ਐਂਟੀ ਡਰੋਨ ਸਿਸਟਮ ਖਰੀਦ ਰਹੇ ਆ ਉਹਦਾ ਪਿਛਲੇ ਦਿਨੀ ਲਾਂਚਿੰਗ ਵੀ ਹੋਈ ਸੀ ਪਾਇਲਟ ਕਰਕੇ ਦੇਖਿਆ ਸੀਗਾ ਤੁਸੀਂ ਗਏ ਹੋਵੋਗੇ ਤੇ ਸੋ ਪੂਰਾ ਪਠਾਨਕੋਟ ਤੋਂ ਲੈ ਕੇ ਅਭੋਰ ਤੱਕ ਸਾਡਾ ਜਿਹੜਾ ਪੂਰਾ ਬਾਰਡਰ ਹੈ 532 ਕਿਲੋਮੀਟਰ ਉਹ ਐਂਟੀ ਡਰੋਨ ਸਿਸਟਮ ਨਾਲ ਲੈਸ ਹੋਊਗਾ ਪਹਿਲੀ ਗੱਲ ਤਾਂ ਸੀ ਉਧਰੋਂ ਉੱਡਣੀ ਨਹੀਂ ਦੇਵਾਂਗੇ ਉਹ ਐਂਟੀ ਡਰੋਨ ਸਿਸਟਮ 'ਚ ਇਹ ਵੀ ਹੈਗਾ ਕਿ ਉਹ ਉੱਡਣੀ ਨਾ ਜੇ ਉਹ ਉੱਡ ਕੇ ਸਾਡੀ ਚਟੜੀ ਵਿੱਚ ਆ ਗਿਆ ਤਾਂ ਉਹਨੂੰ ਉੱਥੇ ਹੀ ਉਹਨੂੰ बीएसएफ ਨਾਲ ਇਹਦੇ ਵਿੱਚ ਹੈ ਕਿ बीएसएफ ਕੋਲ ਕੁਝ ਪਹਿਲਾਂ ਵੀ ਨੇ ਉਹਨਾਂ ਚ ਅਸੀਂ ਐਡ ਕਰਕੇ ਸਾਰਾ ਬਾਰਡਰ ਜਿਹੜਾ ਉਹ ਲੈਸ ਕਰ ਦਿੰਦੇ ਦੂਸਰਾ ਫੈਸਲਾ ਹੈਗਾ ਜੀ ਕੁਝ ਹਾਊਸਿੰਗ ਡਿਪਾਰਟਮੈਂਟ ਦੀ ਜਿਹੜੀ ਜ਼ਮੀਨ ਹੈ ਪਲਾਟ ਉਹ ਕਈ ਵਾਰੀ ਉਹਨਾਂ ਤੋਂ ਨਹੀਂ ਬਣਦੇ ਜਾਂ ਰਹਿ ਗਏ ਜਾਂ ਪ੍ਰੋਪਰ ਕੰਸਟਰਕਸ਼ਨ ਨਹੀਂ ਹੁੰਦੀ ਤੋ ਕਈ ਵਾਰੀ ਇੰਡਸਟਰੀ ਵਾਲੇ ਕਹਿੰਦੇ ਸਾਨੂੰ ਦੇ ਦਿਓ ਜੀ ਅਸੀਂ ਇੱਥੇ ਕਰ ਲਾਂਗੇ। ਤੋ ਹਾਊਸਿੰਗ ਡਿਪਾਰਟਮੈਂਟ ਦੀ ਲੈਂਡ ਨੂੰ ਇੰਡਸਟਰੀ ਡਿਪਾਰਟਮੈਂਟ ਗਵਰਨਮੈਂਟ ਦੀ ਗਵਰਨਮੈਂਟ ਨੂੰ ਹੀ ਦੇਣੀ ਆ। ਇੰਡਸਟਰੀ ਨੂੰ ਜੇ ਚਾਹੀਦੀ ਆ ਕੁਝ ਲੈਂਡ ਤਾਂ ਇੰਡਸਟਰੀ ਵਾਸਤੇ ਅਸੀਂ ਰੈਫਰ ਕਰਦੇ। ਇੱਕ ਰੰਗਲਾ ਪੰਜਾਬ ਫੰਡ ਦੀ ਕ੍ਰिएशन ਕਰਨੀ ਆ। ਜੇ ਕੋਈ ਬਾਹਰ ਰਹਿਦਾ ਬੰਦਾ ਵੀ ਕੋਈ ਕੰਟਰੀਬਿਊਸ਼ਨ ਕਰਨੀ ਚਾਹੁੰਦਾ ਪੰਜਾਬ 'ਚ ਕਿ ਮੈਂ ਜੀ ਮੇਰੇ ਪਿੰਡ ਸਕੂਲ ਬਣਾ ਦੋ ਜਾਂ ਮੇਰੇ ਪਿੰਡ ਸਕੂਲ ਤੇ ਐਨੇ ਪੈਸੇ ਲਾ ਦੋ ਜੀ ਸਪੈਸੀਫਿਕਲੀ ਲਿਖੂਗਾ ਤਾਂ ਉਹਦੇ ਪਿੰਡ ਲਾ ਦਿੱਤੇ ਜਾਣਗੇ ਜਾਂ ਸਟੇਡੀਅਮ ਵਾਸਤੇ ਦੇਣਾ ਚਾਹੁੰਦਾ ਹਾਂ ਚ ਸਾਰੇ ਹੀ ਹੈਲਥ এডੂਕੇਸ਼ਨ ਸਪੋਰਟਸ ਸਾਰਾ ਕੁਝ ਇਹਦੇ ਚ ਐਡ ਕਰਦਾ ਜੇ ਉਹ ਸਪੈਸੀਫਿਕਲੀ ਲਿਖੂਗਾ ਬੰਦਾ ਜਿਹੜਾ ਕੋਈ ਇਸ ਦੇ ਇਸ ਫੰਡ ਦੇ ਵਿੱਚ ਵਲੰਟਰੀ ਡੋਨੇਟ ਕਰੂਗਾ ਤਾਂ ਉਹ ਉੱਥੇ ਸਪੈਸੀਫਿਕਲੀ ਲਾ ਦਿੱਤੇ ਜਾਣਗੇ ਜੋ ਜਨਰਲੀ ਕਰੂਗਾ ਤਾਂ ਉਹਨੂੰ ਹੀ ਦੱਸ ਦਿੱਤਾ ਜਾਊਗਾ ਕਿ ਤੇਰੇ ਪੈਸੇ ਜਿਹੜੇ ਆ ਸਕੂਲ ਤੇ ਲੱਗੇ ਆ ਹਸਪਤਾਲ ਤੇ ਲੱਗੇ ਐਸਾ ਹਸਪਤਾਲ ਚ ਮਸ਼ੀਨ ਆ ਗਈ ਜਾਂ ਇੱਕ ਖੇਡ ਸਟੇਡੀਅਮ ਬਣ ਗਿਆ ਜਾਂ ਇਹ ਜਿਹੜਾ ਇਕਵਿਪਮੈਂਟ ਖਰੀਦਿਆ ਸਪੋਰਟਸ ਦਾ ਜਿਖਦਾ ਰੰਗਲਾ ਪੰਜਾਬ ਫੰਡ ਇੱਕ ਕ੍ਰੀਏਟ ਕੀਤਾ ਗਿਆ ਉਹਦਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਾਰਾ ਅਕਾਊਂਟ ਨੰਬਰ ਜਾਊ ਉਹ ਇਹਦੀ ਸੈਂਟਰ ਵੱਲੋਂ ਅਸੀਂ ਐਗਜ਼ੈਂਪਸ਼ਨ ਵੀ ਲੈ ਰਹੇ ਹਾਂ ਨੋਟਿਸ ਆ ਗਿਆ ਉਹਨਾਂ ਨੇ ਕਿ ਉਹਨੂੰ ਇਨਕਮ ਟੈਕਸ ਤੋਂ ਜਾਂ ਬਾਕੀ ਉਹ ਐਗਜ਼ੈਂਪਸ਼ਨ ਬਾਕੀ ਮੱਕੀ ਬਾਰੇ ਫੈਸਲਾ ਕੀਤਾ ਗਿਆ ਬਰਸਾ ਜਿਹੜੀ ਹਉਣ ਵਾਲੀ ਮੱਕੀ ਹੈ ਇੱਕ ਦੋ ਦੋ ਕਿਸਮ ਦੀਆਂ ਮੱਕੀ ਕਮੱਕੀ ਪੌਪ ਪਾਣੀ ਲੈਂਦੀ ਹੈ ਇੱਕ ਮੱਕੀ ਜਿਹੜੀ ਉਹ ਸਿਰਫ 2 ਮਹੀਨੇ ਤਿੰਨ ਮਹੀਨੇ ਦੀ ਫਸਲ ਹੈ ਮੱਕੀ ਦਾ ਜਿਹੜਾ ਗੁਰਦਾਸਪੁਰ ਪਠਾਨਕੋਟ ਬਠਿੰਡਾ ਜਲੰਧਰ ਤੇ ਕਪੂਰਥਲਾ ਜੀ ਜ਼ਿਆਦਾ ਹੁੰਦੀ ਐਜ਼ ਅ ਡਾਈਵਰਸੀਫਿਕੇਸ਼ਨ ਝੋਨੇ ਦਾ ਬਦਲ ਤਾਂ ਸਰਕਾਰ ਉਹਨੂੰ ਖਰੀਦੂਗੀ ਨਫਾਰਨਾ ਵੀ ਕਰ ਲੋਗੀ ਮਾਰਕ ਫੈਟ ਵੀ ਖਰੀਦੂਗੀ ਐਮ ਐਸ ਪੀ ਤੇ ਖਰੀਦੂਗੀ ਜਿਨੀ ਵਿਧੀ ਐਮ ਐਸ ਪੀ ਔਰ ਪ੍ਰਾਈਵੇਟ ਇਹਦੇ ਵਿੱਚ ਜੇ 에ਥਨਾਲ ਵਾਲੇ ਆ ਸਕਦੇ ਨੇ ਐਮ ਐਸ ਪੀ ਤੋਂ ਘੱਟ ਨਹੀਂ ਲੈ ਸਕਦੇ ਹੋ ਖਰੀਦ ਨਹੀਂ ਸਕਦੇ ਐਮ ਐਸ ਪੀ ਤੋਂ ਪਰ ਖਰੀਦ 사ਤੇ ਨਹੀਂ ਕੋਈ ਪ੍ਰੋਬਲਮ ਤਾਂ ਇਹਦੇ ਵਿੱਚ ਵੀ ਸੈਂਟਰ ਸਰਕਾਰ ਤੋਂ ਸਹਿਯੋਗ ਡਾਈਵਰਸੀਫਿਕੇਸ਼ਨ ਵਾਸਤੇ ਮੰਗਿਆ ਗਿਆ ਹੋਇਆ ਅਸੀਂ 17000 ਪਰ ਏਕੜ ਕਿਹਾ ਲਗਭਗ ਹਨ ਉਮੀਦ ਹੈ ਕਿ ਉਹ ਇਸ ਕੀਮਤ ਤੇ ਸਾਨੂੰ ਸਹਿਮਤ ਹੋ ਜਾਣਗੇ ਤੇ ਝੋਨੇ ਦੀ ਥਾਂ ਤੇ ਜੇ ਮੱਕੀ ਕੋਈ ਵੀ بیچਦਾ 17000 ਪਰ ਏਕੜ ਤਾਂ ਪਹਿਲਾਂ ਹੀ ਉਹਨੇ ਅਸੀਂ ਕੰਪਨਸੇਟ ਕਰਾਂਗੇ ਤੇ ਖਰੀਦਾਂਗੇ ਸਾਰੀ ਜਿਵੇਂ ਝੋਨਾ ਤੇ ਕਣਕ ਖਰੀਦੀ ਜਾਂਦੀ ਹੈ ਉਹਦੇ ਗਿਰਦਾਂਗੇ ਸੋ ਕੋਈ ਇਸ ਤਰ੍ਹਾਂ ਦਾ ਕੋਈ ਕਿਸੇ ਕਿਸਾਨ ਦੇ ਜਾਂ ਕੋਈ ਮੱਕੀ ਬੀਜਣ ਵਾਲਦੇ ਦਿਮਾਗ 'ਚ ਇਹ ਨਾ ਰਹੇ ਕਿ ਪਤਾ ਨਹੀਂ ਕੀ ਬਣੂਗਾ ਮਾਰਕੀਟ ਤੇ ਨਫਾ ਆੜ ਨਾਲ ਕਰ ਲੋ ਐਕਸਲੈਂਟ ਐਕਸਲੈਂਟ ਸੈਂਟਰ ਆਈਆਈਟੀ ਰੋਪੜ ਚ ਮਾਈਨਿੰਗ ਦਾ ਇੱਕ ਉਹਨਾਂ ਕੋਲ ਸਾਰਾ ਇਕੁਪਮੈਂਟ ਹੈਗਾ ਉਹਨੂੰ AI ਨਾਲ ਜੋੜ ਕੇ ਕਿੱਥੇ ਇਲੀਗਲ ਮਾਈਨਿੰਗ ਹੋ ਰਹੀ ਹੈ ਕਿੱਥੇ ਲੀਗਲ ਮਾਈਨਿੰਗ ਹੋ ਰਹੀ ਹੈ ਕਿੰਨੇ ਤੇ ਪਰ ਚੱਲ ਰਹੇ ਨੇ ਕਿੰਨੇ ਲੀਗਲ ਨੇ ਕਿਨੇ ਲੀਗਲ ਨੇ ਸਾਰਾ ਰਿਕਾਰਡ ਉਹਨਾਂ ਕੋਲੇ ਹੋਊਗਾ ਤੇ ਆਈਏਟੀ ਉੱਪਰ ਨਾਲ ਸੀ ਇਹ ਮਿਲ ਕੇ ਇਹ ਕਰ ਰਹੇ ਆ ਫੈਸਲਾ ਹੋਇਆ ਲੈਂਡ ਪੂਲਿੰਗ ਹੈ ਸਕੀਮ ਐਕੁਇਜ਼ੀਸ਼ਨ ਲੈਂਡ ਪੂਲਿੰਗ ਬਕਵਾਕ ਸ਼ੈਰੰਜ ਕਰਾਂਗੇ ਜਿਹਦੇ ਵਿੱਚ ਜਿਹੜਾ ਮਾਲਕ ਹੈ ਇਸ ਵਕਤ ਆਜ ਦੇ ਮਾਲਕ ਜਿਹੜਾ ਉਹਨੂੰ ਕਮਰਸ਼ੀਅਲ ਤੇ ਰੈਜੀਡੈਂਸ਼ੀਅਲ ਪਲਾਟ ਵੀ ਮਿਲਣਗੇ ਜੋ ਲੈਣਾ ਚਾਹੁੰਦਾ ਅਦਰਵਾਈਜ਼ ਜਿੰਨੀ ਵੀ ਉਹ ਲੈਂਡ ਪੁਲਿੰਗ ਹੋਊਗੀ ਉਹ ਗਵਰਨਮੈਂਟ ਜਿਹੜੀ ਆ ਆਪਣੇ ਹਿਸਾਬ ਨਾਲ ਕਰ ਲੋ ਬਾਕੀ ਇੱਕ ਹੋਰ ਵੱਡੀ ਸਕੀਮ ਹੈ اوਪੀਐਸ 올ਡ ਪੈਨਸ਼ਨ ਸਕੀਮ 14 ਤੋਂ ਪਹਿਲਾਂ ਜਿਨ੍ਹਾਂ ਨੇ ਜਿਨ੍ਹਾਂ ਦੇ ਲੈਟਰ ਜਾਰੀ ਹੋ ਗਏ چاہے ਜੋਇਨ ਨਾ ਕੀਤਾ ਹੋਵੇ ਜਿਨ੍ਹਾਂ ਦੀ ਜੋਇਨਿੰਗ ਲੈਟਰ 2014 ਤੋਂ ਪਹਿਲਾਂ ਹੋ ਗਏ ਉਹਨਾਂ ਨੂੰ ਸਾਰੇਆਂ ਨੂੰ ਲਗਭਗ 2500 ਦਿਨ ਨੇੜੇ ਤੇੜੇ ਮਲਾਜ਼ਮ ਹੈ ਜਿਹੜੇ ਜੋਇਨਿੰਗ ਨਹੀਂ ਹੋਈ ਜਾਂ ਕੋਈ ਕਾਰਨ ਰਹਿ ਗਿਆ ਪਰ 14 ਤੋਂ ਪਹਿਲੇ ਲੈਟਰ ਜਾਰੀ ਹੋ ਗਏ ਉਹਨਾਂ ਨੂੰ ਸਾਰੇ 올ਡ ਪੈਨਸ਼ਨ ਸਕੀਮ ਦੇ ਵਿੱਚ ਲੈ ਕੇ ਆ ਰਹੇ ਆਂ ਬਾਕੀ ਸਟੇਟ ਸਿਮੇ ਕੀਤੇ ਆ ਅਸੀਂ ਇਹ ਕਰ ਰਹੇ ਇੱਕ ਹੋਰ ਬਹੁਤ ਵੱਡਾ ਫੈਸਲਾ ਹੋਇਆ ਜੀ ਕਿ ਜਿਹੜੇ ਬਾਰਡਰ ਤੇ ਨਾਲ ਲੱਗਦੇ ਏਰੀਏ ਦੇ ਮਿਨਿਸਟਰ ਨੇ ਜਿਵੇਂ ਪਠਾਨਕੋਟ ਤੋਂ ਕੁਟਾਲ ਚੱਕ ਜੀ ਨੇ ਕੁਲਦੀਪ ਤਾਲੀਵਾਰ ਸਾਹਿਬ ਲਾਲਜੀਤ ਭੁੱਲਰ ਜਿੰਨੇ ਵੀ ਸਾਡੇ ਬਾਰਡਰ ਏਰੀਏ ਦੇ ਮਿਨਿਸਟਰ ਨੇ ਉਹ ਪਰਮਾਨੈਂਟਲੀ ਕਿ ਨਾਲ ਉਹਨਾਂ ਦੇ ਨਾਲ ਇੱਕ ਇੱਕ ਮਿਨਿਸਟਰ ਹੋਰ ਵੀ ਇਸ ਗੱਲ ਵਾਸਤੇ ਇਹ ਮੇਕ ਸ਼ੋਰ ਕਰਨ ਵਾਸਤੇ ਕਿ ਕੋਈ ਸਟੋਰੇਜ ਜਬ ਬਲੈਕ ਮਾਰਕਟਿੰਗ ਨਾ ਸ਼ੁਰੂ ਹੋ ਜਾਏ ਕਿ ਮੈਂ ਤੁਹਾਡੇ ਜ਼ਰੀਏ ਕਹਿਣਾ ਵੀ ਚਾਹਨਾ ਆ ਪੰਜਾਬ ਦੇ ਲੋਕਾਂ ਨੂੰ ਕੋਈ ਤੇਲ ਦੀ ਘਾਟ ਨਹੀਂ ਪੰਜਾਬ 'ਚ ਕੋਈ ਡੀਜ਼ਲ ਪੈਟਰੋਲ ਤੇ ਪੰਪਾਂ ਤੇ ਲਾਈਨ ਲਾਉਣ ਦੀ ਲੋੜ ਨਹੀਂ ਕੋਈ ਐਲਪੀਜੀ ਦੇ ਗੈਸ ਪੰਜ ਪੰਜ ਸੈਂਡਰ ਦਾ ਦਾ ਸੈਂਡਰ ਭਰਉਣ ਦੀ ਲੋੜ ਨਹੀਂ ਸਭ ਕੁਝ ਹੈਗਾ ਕੋਈ ਜੇ ਤੁਹਾਨੂੰ ਵੀ ਲੱਗਦਾ ਹੈ ਤਾਂ ਡਿਪਟੀ ਕਮਿਸ਼ਨਰ ਨਾਲ ਜਾਂ ਨੇੜੇ ਦਾ ਕੋਈ ਵੀ ਸਰਕਾਰੀ ਆਫਿਸ ਹੈ ਉਹਦੇ ਦੱਸੋ ਕਿ ਕੋਈ ਬੰਦਾ ਬਲੈਕ ਮਾਰਕੀਟਿੰਗ ਕਰ ਰਿਹਾ ਤੁਹਾਨੂੰ ਘੱਟ ਚੀਜ਼ ਦੇ ਰਿਹਾ ਜਾਂ ਮਹਿੰਗੀ ਦੇ ਰਿਹਾ 6 ਡਿਸਟ੍ਰਿਕਟ ਸਾਡੇ ਜਿਹੜੇ ਬਾਰਡਰ ਦੇ ਨੇ ਉਹਨਾਂ ਚ ਖਾਸ ਤੌਰ ਤੇ ਦੋ ਦੋ ਮੰਤਰੀ ਜਿਹੜੇ ਨੇ ਉਹ ਉੱਥੇ ਮੌਜੂਦ ਰਹਿਣਗੇ ਤੇ ਹਰ ਰੋਜ਼ ਉਹ ਸਟੋਰਾਂ ਤੇ ਵੀ ਜਾਣਗੇ ਕਰਿਆਨੀ ਦੀਆਂ ਦੁਕਾਨਾਂ ਤੇ ਵੀ ਜਾਣਗੇ ਕੋਈ ਕਾਮ ਕੋਈ ਕਮੀ ਪੇਸੀ ਜਾਂ ਕੋਈ ਟਰੱਕ ਨਹੀਂ ਆ ਰਿਹਾ ਜਾਂ ਕੋਈ ਸਮਾਨ ਨਹੀਂ ਆ ਰਿਹਾ ਸੀ ਮੇਕ ਸ਼ੋਰ ਕਰਾਉ। ਕੋਈ ਬਲੈਕ ਮਾਰਕੀਟਿੰਗ ਜਾਂ ਸਟੋਰੇਜ ਦੀ ਲੋਡ ਨਹੀਂ ਹੈ ਰਹਿ ਗਈ ਤੇ ਪੈਨਿਕ ਹੋਣ ਦੀ ਜ਼ਿਆਦਾ ਅਫ ਵਾਹ ਚਾਉਂਦੀ ਲੋ ਨੇ ਇੱਕ ਫੋਰੈਸਟ ਆਫਿਸ ਦੇ ਵਿੱਚ ਲਗਭਗ 900 ਦੇ ਕਰੀਬ ਜਿਦੇ ਚੋ 72 ਹੋ ਨੇ ਜਿਨਾਂ ਨੇ ਮਤਲਬ ਅਪਲਾਈ ਨਹੀਂ ਕਰ ਸਕੇ ਟਾਈਮ ਤੇ ਪਰ ਉਹ ਡਿਜ਼ਰਵ ਕਰਦੇ ਕੁਆਲਿਫਿਕੇਸ਼ਨ ਵੀ ਤੇਜ ਵੀ 72 ਉਹਨਾਂ ਨੂੰ ਵੀ ਲੈ ਰਹੇ ਆ 306 ਉਹ ਨੇ ਜਿਹੜੇ ਕੁਆਲਿਫੀਕੇਸ਼ਨ ਤੇ ਏਜ ਦੀ ਸ਼ਰਤ ਪੂਰੀ ਕਰਦੇ ਆ ਪਰ ਉਹਨਾਂ ਨੇ ਅਪਲਾਈ ਹੀ ਨਹੀਂ ਕੀਤਾ ਰਹਿ ਗਏ ਕਿਸੇ ਨਾ ਕਿਸੇ ਕਰ ਉਹਨਾਂ ਨੂੰ ਵੀ ਪਾਸ ਲੈ ਰਿਹਾ ਤੇ 352 ਉਹ ਨੇ ਜਿਹੜੇ ਜਿਨ੍ਹਾਂ ਵਾਸਤੇ ਅਸੀਂ ਸਾਨੂੰ ਕੁਆਲਿਫੀਕੇਸ਼ਨ ਘਟਾਉਣੀ ਪਊਗੀ ਏਜ ਦੀ ਰੈਲੈਕਸੇਸ਼ਨ ਦੇਣੀ ਪਊਗੀ ਏਜ ਦੀ ਰੈਲੈਕਸੇਸ਼ਨ ਦੇ ਲਈ ਫੋਰੈਸਟ ਆਫਿਸ ਨੇ ਮੋਸਟਲੀ ਬੇਲਦਾਰ ਮੇਟ ਗੜੀਦਾਰੀ ਸੋ ਲਗਭਗ 900 ਦੇ ਕਰੀਬ ਅਸੀਂ ਫੋਰੈਸਟ ਆਫਿਸ ਦੇ ਵਿੱਚ ਹਾਈ ਕੋਰਟ ਵੱਲੋਂ ਦੀ ਜਿਹੜਾ ਡਾਇਰੈਕਸ਼ਨਸ ਨੇ ਪ੍ਰਸ਼ਾਸਨ ਵੀ ਕੋਲੋਂ ਸੇ ਮੋਰ ਤੇ ਚੱਲਦੇ ਆ ਕਿ ਕਿਸੇ ਦੀ ਨੌਕਰੀ ਨਹੀਂ ਜਾਣੀ ਚਾਹੀਦੀ ਕੰਮ ਹੋ ਫੋਰੈਸਟ ਆਫਿਸ 'ਚ ਹਮ ਵੀ ਕਰ ਰਹੇ ਉਹਨੂੰ ਰੈਗੂਲਰ ਕਰਕੇ ਤੇ ਉਹਨਾਂ ਨੂੰ ਨੌਕਰੀ ਦੇ ਇੱਕ ਫਰਿਸ਼ਤੇ ਸਕੀਮ ਹੈ ਜਿਨੇ ਵਿੱਚ ਸੜਕ ਤੇ ਕੋਈ ਜ਼ਖਮੀ ਹੋ ਜੇ ਤਾਂ ਜੇ ਉਹਨੂੰ ਕੋਈ ਹਸਪਤਾਲ ਚ ਪਹੁੰਚਾਉਂਦਾ ਤਾਂ ਉਹਨੂੰ ਇੱਕ ਬਕਾਇਦਾ ਹਰਾਸ਼ੀ ਤੇ ਇਨਾਮ ਮਿਲਦਾ ਕਿਸੇ ਪ੍ਰਾਈਵੇਟ ਹਸਪੀਟਲ ਚ ਜਾਂ ਕਿਸੇ ਸਰਕਾਰੀ ਚ ਉਹ ਸਾਰੇ ਅਸੀਂ ਐਮਬੂਲੈਂਸ ਕੀਤੇ ਹੋਏ ਹੁਣ ਉਹ ਫਰਿਸ਼ਤੇ ਸਕੀਮ ਨੂੰ ਥੋੜਾ ਜਿਹਾ ਅਸੀਂ ਵੱਡੀ ਕਰ ਰਹੇ ਹਾਂ ਇਹਦੇ ਵਿੱਚ ਵਾਰ ਵਿਕਟਮ ਔਰ ਟੈਰਰਿਜ਼ਮ ਦੇ ਜ਼ਖਮੀ ਰੱਬ ਨਾ ਕਰੇ ਕੋਈ ਮਿਜ਼ਾਈਲ ਕੋਈ ਉਹਨਾਂ ਦਾ ਦੁਸ਼ਮਣ ਦੇਸ਼ ਦਾ ਕਿਸੇ ਪਿੰਡ ਤੇ ਆ ਕੇ ਕੋਈ ਜਾਂ ਸਿਵਿਲਿਅਨ ਤੇ ਅਟੈਕ ਹੁੰਦਾ ਜ਼ਖਮੀ ਹੁੰਦੇ ਨੇ ਉਹਨਾਂ ਦਾ ਸਾਰਿਆਂ ਦਾ ਇਲਾਜ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਹਸਪੀਟਲ 'ਚ ਉਹ ਅਸੀਂ ਕਰ ਚ ਅਸੀਂ ਚਲਾਂ ਤੇ ਉੱਥੇ ਉਹਨਾਂ ਫਰਿਸ਼ਤੇ ਸਕੀਮ ਨੂੰ ਤੇ ਟੈਰਰਿਜ਼ਮ ਜਿਵੇਂ ਆਮ ਤੌਰ ਤੇ ਤੁਹਾਡੇ ਕੈਮਰੇ ਰਾਹੀਂ ਅਸੀਂ ਦੇਖਦੇ ਆਂ ਕਿ ਕੋਈ ਆਇਆ ਸ਼ਰਾਰਤੀ ਉਹਦੇ ਕੋਲ ਇਹ ਦੇਸੀ ਕੱਟਾ ਜਾਂ ਕੋਈ ਪਿਸਤਲ ਸੀ ਉਹ ਦੁਕਾਨਦਾਰ ਤੋਂ ਪੈਸੇ ਮੰਗੇ ਜਾਂ ਨਹੀਂ ਹੋਏ ਗੋਲੀ ਮਾਰਗੇ ਚਖਮੀ ਹੋਗੇ ਸਾਰਿਆਂ ਦਾ ਇਲਾਜ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ ਤੇ 13 ਜ਼ਿਲ੍ਹਿਆਂ ਦੇ ਵਿੱਚ ਜੈਮਰ ਜਿਹੜੇ ਨੇ 5G ਲੇਟੈਸਟ ਜੈਮਰ ਜਿਹੜੇ ਨੇ ਉਹ ਲਾਏ ਜਾਣਗੇ ਜਿਸ ਚ ਗੋਇੰਦਵਾਲ ਸਾਹਿਬ ਪਟਿਆਲਾ ਤੇ ਬਠਿੰਡਾ ਮੇਨ ਨੇ ਅੰਮ੍ਰਿਤਸਰ ਸੰਗਰੂਰ ਫਰੀਦਕੋਟ ਮਕਸਰ ਸੋ 13 ਜ਼ਿਲ੍ਹਿਆਂ ਦੇ ਵਿੱਚ ਅਪਡੇਟਡ ਜੋ ਜੈਮਰ ਨੇ ਕਿ ਕਿ ਜੇਲ੍ਹਾਂ ਜਿਹੜੀਆਂ ਉਹ ਰੈ residențial ਏਰੀਆ ਚ ਵੀ ਆ ਗਈਆਂ ਪਈ ਉਹ ਜਿੱਦੇ ਅਮਰ ਲਾਉਣੇ ਨਾ ਆਲੇ ਦੁਆਲੇ ਦੇ ਘਰਾਂ ਦੇ ਟ੍ਰੋਟ ਵੀ ਚੱਲਨੇ ਬੰਦ ਹੋ ਜਾਂਦੇ ਹੁਣ ਜਿਹੜੇ ਜੈਮ ਆਏ ਨੇ ਉਹ ਸਪੈਸੀਫਿਕਲੀ ਤੁਸੀਂ ਏਰੀਆ ਡਰਾ ਕਰ ਸਕਦੇ ਹੋ ਕਿ ਐਨੇ ਐਨੇ ਏਰੀਆ ਨੂੰ ਜੈਮ ਕਰ ਸੋ ਲੇਟੈਸਟ ਅਸੀਂ ਬੋਲਾਰੇ ਸੋ ਇਹ ਮੇਨ ਜੋ ਇੱਕ ਤਾਂ ਡਰੋਨ ਐਂਟੀ ਡਰੋਨ ਸਿਸਟਮ ਪੰਜਾਬ ਸਰਕਾਰ ਜਿਹੜੀ ਆ ਉਹ ਖਰੀਦੂਗੀ ਤੇ ਪੂਰੀ ਸਰਹੱਦ ਨੂੰ ਅਸੀਂ ਡਰੋਨ ਨਾਲ ਇਸ ਕਰਦਾਂ। ਦੂਸਰਾ ਫ੍ਰਿਜਟੇ ਸਕੀਮ ਨੂੰ ਸੀ ਅੱਲੇ ਸੜਕ ਤੱਕ ਨਹੀਂ। ਵਾਰ ਇੰਜਰਡ ਆਰ ਜਿਹੜੇ ਟੈਰਿਜ਼ਮ ਇੰਜਰਡ ਉਹਨਾਂ ਨੂੰ ਵੀ ਅਸੀਂ ਕੰਪਨਸੇਟ ਕਰਾਂਗੇ। ਤੇ ਬਾਕੀ ਸਾਰੇ ਫੈਸਲੇ ਇਹ ਤਾਂ ਨੈਸ਼ਨਲ ਲੈਵਲ ਦੇ ਹੋਗੇ। ਬਾਕੀ ਸਾਰੇ ਫੈਸਲੇ ਪੰਜਾਬ ਨਾਲ ਸੰਬੰਧਿਤ ਨੇ। ਤੇ ਤੁਹਾਨੂੰ ਸਾਰਾ ਉਹਦਾ ਡਿਟੇਲ ਜਿਹੜੀ ਆ ਉਹ ਮਿਲ ਜੂਗੀ। ਤੇ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਤੇ ਕੋਈ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਇਹ ਤੋਂ ਬਿਨਾ ਕੋਈ ਸਵਾਲ ਕਿ ਇਧਰ-ਉਧਰ ਮੈਂ ਮਾਫੀ ਪਹਿਲੇ ਹੀ ਮੰਗ ਲਈ ਸੀ ਔਰ ਮੈਨੂੰ ਤੁਹਾਡੇ ਤੋਂ ਸਹਿਯੋਗ ਦੀ ਉਮੀਦ ਹੈ ਸਾਰਿਆਂ ਨੂੰ ਤੇ ਬਾਕੀ ਤਾਂ ਮੈਂ ਕਦੇ ਪ੍ਰੈਸ ਕਾਨਫਰੰਸ ਵੱਲੋਂ ਜਾਂ ਸਵਾਲਾਂ ਵੱਲੋਂ ਕਦੇ ਕਿਨਾਰਾ ਕੀਤਾ ਨਹੀਂ ਜ ਜਦੋਂ ਤੱਕ ਤੁਹਾਡੇ ਸਵਾਲ ਨਹੀਂ ਮੁੱਕਦੇ ਮੈਂ ਉੱਠਦਾ ਨਹੀਂ ਤੇ ਪਰ ਅੱਜ ਕਿਉਂਕਿ ਸਪੈਸੀਫਿਕਲੀ ਇਹ ਕੈਬਨਟ ਜਿਹੜੀ ਆ ਫੈਸਲੇ ਵਾਸਤੇ ਬੁਲਾਈ ਗਈ ਹੈ ਤੇ ਬਾਕੀ ਮੈਂ ਓਵਰਆਲ ਤੁਹਾਡਾ ਜੋਆ ਸਵਾਲ ਹੋਊਗਾ ਮੈਨੂੰ ਲੱਗਦਾ ਇਹੀ ਹੋਊਗਾ ਬਿਲਕੁਲ ਬਾਰਡਰ ਏਰੀਏ ਇੰਟੈਕ ਚਾਂਸੀ ਡੀਸੀ ਨਾਲ ਤਹਿਸੀਲਦਾਰਾਂ ਨਾਲ ਬਲਕਿ ਜਿਹੜੀਆਂ ਪੋਸਟਾਂ ਖਾਲੀ ਸੀ ਉੱਥੇ ਵੀ ਅਸੀਂ ਤਹਿਸੀਲਦਾਰ ਕਾਨੂੰਗੋ ਸਭ ਤਹਿਸੀਲਦਾਰ ਸਾਰੇ ਲਗਾ ਦੇ ਕੋਈ ਪੋਸਟ ਖਾਲੀ ਨਹੀਂ ਬਾਰਡਰ ਏਰੀਏ ਚ ਰਹਿਣ ਦਿੱਤੀ ਕਿਉਂਕਿ ਆਰਮੀ ਨੂੰ ਸਹਿਯੋਗ ਕਰਨਾ ਪੈਣਾ ਸੋ ਆਰਮੀ ਜੋ ਵੀ ਕਹੂਗੀ ਜਿਵੇਂ ਵੀ ਕਹੂਗੀ ਕਰ ਲਾਂਗੇ ਪਰ ਸੋਫਲ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਕੋਈ ਆਵਾਜ਼ ਆਉਣ ਦੀ ਲੋੜ ਨਹੀਂ ਸਭ ਕੁਝ ਠੀਕ ਠਾਕ ਚੱਲ ਰਿਹਾ ਹਾਂ ਕੁਛ ਸ਼ੈਲਜ਼ ਮਿਲੇ ਨੇ ਖੇਤਾਂ ਚੋਂ ਟੁਕੜੀ ਹੋ ਸਕਦੇ ਨੇ ਉਹ ਪਰ ਕੋਈ ਨਹੀਂ ਪੰਜਾਬ ਜੰਮਿਆਂ ਨੂੰ ਨਿਤ ਮਹਿਮਾ ਪੰਜਾਬ ਖੜਾ ਹੈ ਦੇਸ਼ ਵਾਸਤੇ ਸਭ ਤੋਂ ਪਹਿਲਾਂ ਸਾਡਾ ਸੀਨਾ ਹੀ ਤਣਦਾ ਜਦੋਂ ਦੁਸ਼ਮਣ ਵੱਲੋਂ ਗੋਲੀ ਆਉਂਦੀ ਹੈ ਅਸੀਂ ਖੜਾਂਗੇ ਤੇ ਪੰਜਾਬ ਆਪਣੇ ਦੇਸ਼ ਦੀ ਪੰਜਾਬ ਆਪਣੇ ਤਿਰੰਗੇ ਦੀ ਔਰ ਪੰਜਾਬ ਆਪਣੇ ਪਾਣੀਆਂ ਦੀ ਰਾਖੀ ਕਰੂਗਾ